Punjab ਦਾ ਮੁੱਖ ਮੰਤਰੀ ਹੋਵੇ, ਤਿੰਨ ਮੀਟਿੰਗਾਂ ਲੈ ਲਵੇ ਸਾਡੀ ਯੂਨੀਅਨ ਨਾਲ, ਇੱਕ ਮੁੱਖ ਮੰਤਰੀ ਸਟੇਟ ਦਾ ਮੁਖੀ ਹੋਵੇ, ਉਹਦਾ ਆਖਿਆ ਹੋਇਆ ਡਿਪਾਰਟਮੈਂਟ ਦੇ ਵਿੱਚ ਮੰਨਿਆ ਨਾ ਜਾਵੇ, ਕੀ ਉਹ ਮੁੱਖ ਮੰਤਰੀ ਕਹਾਉਣ ਦੇ ਕਾਬਿਲ ਹੈ?
ਦਿੱਲੀ ਮਾਡਲ ਲਾਗੂ ਹੋਇਆ ਜੀ, ਦਿੱਲੀ ਮਾਡਲ?
ਦਿੱਲੀ 'ਚ ਮਾਡਲ ਫਿਰ ਉਹਨਾਂ ਦਾ ਚੈੱਕ ਹੋ ਗਿਆ ਨਾ ਜੀ, ਆਹੀ ਇਲੈਕਸ਼ਨ ਚੈੱਕ ਹੋ ਗਿਆ। ਕੇਜਰੀਵਾਲ ਪੰਜਾਬ ਤੁਰਿਆ ਫਿਰਦਾ। ਦਿੱਲੀ 'ਚ ਉਹਨਾਂ ਨੇ ਕੀਤਾ ਕੁਝ ਨਹੀਂ ਸੀ, ਤਾਂਹੀਓ ਹਾਰ ਗਏ। ਪੰਜਾਬ 'ਚ ਆ ਗਏ ਆ। ਹੁਣ ਪੰਜਾਬ 'ਚ ਉੱਥੋਂ ਦੀ ਜਿੰਨੀ ਟੀਮ ਹੈ ਇੱਥੇ ਲਾਈ ਬੈਠੇ ਆ ਜੀ।
55,000 ਪੱਕਾ ਕਰਤਾ, ਪਰ ਜੇ ਪੱਕੇ ਕੀਤੇ ਹੋਣ ਤੇ ਆਹ ਬੰਦੇ ਕਿਹੜੇ ਆ?
ਇਹ 52,000 ਕਹਿੰਦੇ, ਅਸੀਂ ਕਹਿੰਦੇ 52 ਬੰਦੇ ਵੀ ਪੱਕੇ ਕੀਤੇ ਹੋਣ ਪੰਜਾਬ ਦੇ ਵਿੱਚ, ਸਾਨੂੰ ਉਹ ਵਿਖਾ ਦੇਣ ਵੀ ਕਿਹੜੇ ਇਹਨਾਂ ਨੇ ਪੱਕੇ ਕੀਤੇ।
ਮਾੜਾ ਜਿਹਾ ਕੈਮਰਾ ਘੁਮਾ ਕੇ ਵੇਖ ਲਓ ਜੀ, ਹਾਲਾਤ ਕੀ ਆ, ਕਿੰਨੀਆਂ ਯੂਨੀਅਨ ਆ। ਕੋਈ ਇੱਕ ਯੂਨੀਅਨ ਹੋਵੇ ਤਾਂ ਮੰਨ ਲਈਏ।
ਕਹਿੰਦੇ ਬਦਲਾਅ ਆਇਆ ਤੁਹਾਨੂੰ।
ਬਦਲਾ ਲੈਣ ਲਈ ਜ਼ਰੂਰ ਆਏ ਆ ਜੀ ਪੰਜਾਬ ਦੇ ਲੋਕਾਂ ਤੋਂ, ਇਹ ਬਦਲਾਅ ਨਹੀਂ ਆਇਆ ਇਹਨਾਂ। ਜੇ ਇਹਨਾਂ ਨੇ ਆਪਦੀਆਂ ਤਨਖਾਹਾਂ ਵਧਾਉਣੀਆਂ ਹੋਣ ਐਮਐਲਏ ਨੇ, ਤਾਂ ਇਹ ਮਿੰਟ ਲਾਉਂਦੇ ਆ ਜੀ, ਹੱਥ ਖੜੇ ਕਰਕੇ ਡੈਸਕਾਂ ਤੇ ਹੱਥ ਮਾਰ ਕੇ ਕਹਿੰਦੇ ਹਾਂਜੀ ਓਕੇ ਆ ਜੀ। ਤੇ ਸਾਡੀਆਂ ਤਨਖਾਹਾਂ ਸੇਮ ਦੀਆਂ ਸੇਮ, 4 ਸਾਲ ਪਹਿਲਾਂ ਵੀ ਉਨੀਆਂ ਸੀ, ਅੱਜ ਵੀ ਉਨੀਆਂ ਹੀ ਆ ਜੀ।
ਕਹਿੰਦੇ 1 ਰੁਪਿਆ ਵੀ ਖਾਈਏ ਸਲਫਾਸ ਹੈ ਸਾਡੇ ਲਈ।
ਆਹ ਦੇਖ ਲਓ ਹੁਣ ਫੜੇ ਜਾਂਦੇ। ਹੁਣ ਉਹ ਫੁੱਫੜ ਜੀ ਕਿੱਧਰ ਗਏ ਆ ਜੀ? ਪਠਾਨ ਮਾਜਰਾ ਜੀ ਨੇ ਕੀ ਕਿਹਾ ਸੀਗਾ? ਉਹ ਤਾਂ ਇਹਨਾਂ ਦੇ ਐਮਐਲਏ ਆ, ਵਿਰੋਧੀ ਤਾਂ ਨਹੀਂ, ਲੋਕਾਂ ਨੂੰ ਵਿਰੋਧਾਂ ਨੂੰ ਤਾਂ ਕਹਿ ਸਕਦੇ ਆ ਵਿਰੋਧੀ ਆ ਜੀ, ਉਹ ਤਾਂ ਨਹੀਂ ਵਿਰੋਧੀ। ਉਹਨਾਂ ਨੂੰ ਫੜਨ ਵਾਸਤੇ ਵੀ ਪੁਲਿਸ ਇਸ ਤਰੀਕੇ ਟਾਸਕ ਫੋਰਸ ਭੇਜੀ ਗਈ ਸੀ। ਉਹ ਡਰਾਮੇਬਾਜ਼ ਸੀਗੇ, ਡਰਾਮਾ ਕਰ ਰਹੇ ਆ ਜੀ। ਪਹਿਲਾਂ ਐਨਆਰਆਈਆਂ ਨੂੰ ਲੁੱਟ ਕੇ ਪੰਜਾਬ ਦੇ ਲੋਕਾਂ ਨੂੰ ਕਿਹਾ ਕਿ ਮੈਂ ਪੰਜਾਬ ਨੂੰ ਸਵਰਗ ਬਣਾ ਦੂੰਗਾ, ਪਰ ਪੰਜਾਬ ਦੇ ਹਾਲਾਤ ਤੁਹਾਨੂੰ ਵੀ ਪਤਾ ਜੀ।
ਜੇ ਸਰਕਾਰ ਨੇ ਸਾਡਾ ਕੱਚੇ ਮੁਲਾਜ਼ਮਾਂ ਦਾ ਕੋਈ ਸੋਚਿਆ ਹੋਵੇ ਅੱਜ ਤੱਕ 4 ਸਾਲਾਂ ਦੇ ਵਿੱਚ, ਤੇ ਇੱਥੇ ਹੀ ਸੜਕਾਂ ਤੇ ਰੁਲਦੇ ਤੁਹਾਨੂੰ ਦਿਖਦੇ। ਹੱਲ ਕਰ ਦਾਂਗੇ, ਤੁਹਾਨੂੰ ਇਹੀ ਦੀਵਾਲੀ ਤੇ ਤੋਹਫਾ ਦੇ ਰਹੇ ਆ, ਪਰ ਚੌਥੀ ਦੀਵਾਲੀ ਲੰਘ ਗਈ, ਪਰ ਸਾਨੂੰ ਹਾਲੇ ਉਹ ਤੋਹਫਾ ਹੀ ਨਹੀਂ ਮਿਲਿਆ। ਮਿੱਠੀ ਗੋਲੀ ਦੇ ਕੇ ਸਾਨੂੰ ਤੋਰ ਦਿੱਤਾ ਜਾਂਦਾ।
ਅਧਿਆਪਕਾਂ ਤੋਂ ਤਾਂ ਉਹ ਕੰਮ ਕਰਵਾ ਰਹੇ ਆ ਜਿਹੜੇ ਉਹਨਾਂ ਦੇ ਕਰਨ ਦੇ ਯੋਗ ਨਹੀਂ। ਬੱਚੇ ਪੜ੍ਹਾਉਣਾ ਉਹਨਾਂ ਦਾ ਕੰਮ ਹੈ ਕਿ ਇਹਨਾਂ ਦੇ ਆਹ ਮਿਡ ਡੇ ਮੀਲ ਦੇ ਕੰਮ ਸਾਂਭਣੇ ਇਹਨਾਂ ਦਾ ਕੰਮ ਹੈ?
ਹਰਾ ਪੈਨ ਜਿਹੜਾ ਵਾ ਉਹ ਕੱਚੇ ਮੁਲਾਜ਼ਮਾਂ ਲਈ ਵਰਤਾਂਗੇ। ਪੱਕਾ ਕੀਤਾ ਹੋਵੇ ਤੇ ਸਾਡਾ ਦਿਮਾਗ ਫਿਰਿਆ ਵੀ ਜਿਹੜਾ ਸੜਕਾਂ ਤੇ ਇਹਨਾਂ ਦਾ ਪਿੱਟ ਸਿਆਪਾ ਕਰਾਂਗੇ ਆਣ ਕੇ।
ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀਆਂ ਗੱਲਾਂ ਕਰ ਰਹੇ ਨੇ, ਵੱਡੇ ਵੱਡੇ ਬੋਰਡ ਲਾ ਕੇ ਕਹਿ ਰਹੇ ਨੇ ਇੰਨੀਆਂ ਨੌਕਰੀਆਂ ਦਿੱਤੀਆਂ, ਹਰ ਵਰਗ ਸਾਡੇ ਤੋਂ ਖੁਸ਼ ਹੈ, ਤੇ ਦੂਜੇ ਪਾਸੇ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਉਹ ਕਿਹੜੀ ਜਥੇਬੰਦੀ ਆ ਅਧਿਆਪਕਾਂ ਦੀ, ਟੀਚਰਾਂ ਦੀ, ਮੁਲਾਜ਼ਮਾਂ ਦੀ ਜਾਂ ਕਿਸੇ ਵੀ ਵਰਗ ਦੇ ਅਧਿਆਪਕਾਂ ਦੀ, ਜਿਹੜੀ ਪ੍ਰਦਰਸ਼ਨ ਕਰਨ ਨਹੀਂ ਪਹੁੰਚੀ? ਇੱਥੇ ਆਈਟੀਆਈ ਇੰਸਟ੍ਰਕਟਰ ਪਹੁੰਚੇ ਆ, ਗੱਲਬਾਤ ਕਰਦੇ ਆ ਉਹਨਾਂ ਦੇ ਨਾਲ। ਮਾਨ ਸਾਹਿਬ ਤਾਂ ਕਹਿੰਦੇ ਜੀ ਸਾਰੇ ਲੋਕ ਬਾਗੋ ਬਾਗ ਆ, ਰੰਗਲਾ ਪੰਜਾਬ ਬਣ ਗਿਆ, ਤੁਸੀਂ ਕਿਉਂ ਨਾਅਰੇਬਾਜ਼ੀਆਂ ਕਰੀ ਜਾਂਦੇ ਹੋ?
ਦੇਖ ਲਓ, ਤੁਹਾਡੇ ਸਾਹਮਣੇ ਆ ਸਰ, ਕਿੰਨਾ ਕੁ ਰੰਗਲਾ ਪੰਜਾਬ ਬਣਾਤਾ ਇਹਨਾਂ ਨੇ। ਤੁਸੀਂ ਦੇਖਦੇ ਪਏ, ਜੇ ਰੰਗਲਾ ਪੰਜਾਬ ਬਣਾਇਆ ਹੋਵੇ, ਜੇ ਸਰਕਾਰ ਨੇ ਸਾਡਾ ਕੱਚੇ ਮੁਲਾਜ਼ਮਾਂ ਦਾ ਕੋਈ ਸੋਚਿਆ ਹੋਵੇ ਅੱਜ ਤੱਕ 4 ਸਾਲਾਂ ਦੇ ਵਿੱਚ, ਤੇ ਇੱਥੇ ਹੀ ਸੜਕਾਂ ਤੇ ਰੁਲਦੇ ਤੁਹਾਨੂੰ ਦਿਖਦੇ। ਅਸੀਂ ਦੇਖੋ ਤੰਗ ਆਣ ਕੇ ਸਰਕਾਰ ਤੋਂ ਫਿਰ ਇੱਥੇ ਸੜਕਾਂ ਤੇ ਰੁਲਣ ਲਈ ਜਿਹੜਾ ਵਾ ਇਹਨਾਂ ਦਾ ਪਿੱਟ ਸਿਆਪਾ ਕਰਨ ਲਈ ਅੱਜ ਤਰਨਤਾਰਨ ਫੇਰ ਪਹੁੰਚ ਗਏ ਆ। ਅਸੀਂ ਇਹ ਤੋਂ ਪਹਿਲਾਂ ਵੀ ਜਲੰਧਰ, ਗਿੱਦੜਬਾਹਾ, ਚੱਬੇਵਾਲ, ਕਿੱਥੇ ਕਿੱਥੇ ਨਹੀਂ ਗਏ। ਤਿੰਨ ਵਾਰ ਸਾਡੀਆਂ ਮੁੱਖ ਮੰਤਰੀ ਸਾਹਿਬ ਦੇ ਨਾਲ ਮੀਟਿੰਗਾਂ ਹੋ ਚੁੱਕੀਆਂ। ਹਰਪਾਲ ਚੀਮਾ, ਸਾਡੇ ਡਿਪਾਰਟਮੈਂਟ ਦੇ ਜਿਹੜੇ ਤਕਨੀਕੀ ਸਿੱਖਿਆ ਡਿਪਾਰਟਮੈਂਟ ਦੇ ਮੰਤਰੀ ਹਰਜੋਤ ਸਿੰਘ ਬੈਂਸ ਦੇ ਨਾਲ ਸਾਡੀਆਂ ਮੀਟਿੰਗਾਂ ਹੋ ਚੁੱਕੀਆਂ ਬਹੁਤ ਵਾਰ।
ਪਰ ਸਾਨੂੰ ਹਰ ਵਾਰ ਜਿਹੜਾ ਵਾ ਇੱਕ ਲਾਰਾ ਲਾਇਆ ਜਾਂਦਾ, ਮਿੱਠੀ ਗੋਲੀ ਦੇ ਕੇ ਸਾਨੂੰ ਤੋਰ ਦਿੱਤਾ ਜਾਂਦਾ ਕਿ ਤੁਸੀਂ ਜਾਓ, ਤੁਹਾਡਾ 10 ਦਿਨਾਂ ਨੂੰ, ਤੁਹਾਡਾ ਇੱਕ ਹਫ਼ਤੇ ਨੂੰ ਤੁਹਾਡੀਆਂ ਮੰਗਾਂ ਸੰਬੰਧੀ ਜਿਹੜਾ ਵਾ ਉਹ ਪੂਰੀਆਂ ਕਰਕੇ ਤੁਹਾਨੂੰ ਜਿਹੜਾ ਵਾ ਕੋਈ ਤੋਹਫਾ ਦੇ ਦਿੱਤਾ ਜਾਊਗਾ।
ਹਾਂ
ਚੌਥੀ ਦੀਵਾਲੀ ਸਰ ਲੰਘ ਗਈ ਸਾਡੀ।
ਹਾਂ
ਹਰ ਦੀਵਾਲੀ ਤੇ ਸਾਨੂੰ ਇਹਨਾਂ ਵੱਲੋਂ ਵਿਸ਼ਵਾਸ ਦਿਵਾਇਆ ਜਾਂਦਾ ਕਿ ਆਉਣ ਵਾਲੀ ਦੀਵਾਲੀ 'ਚ ਤੁਹਾਡਾ ਅਸੀਂ ਜਿਹੜਾ ਵਾ ਉਹ ਹੱਲ ਕਰ ਦਾਂਗੇ, ਤੁਹਾਨੂੰ ਇਹੀ ਦੀਵਾਲੀ ਤੇ ਤੋਹਫਾ ਦੇ ਰਹੇ ਹਾਂ। ਪਰ ਚੌਥੀ ਦੀਵਾਲੀ ਲੰਘ ਗਈ, ਪਰ ਸਾਨੂੰ ਹਾਲੇ ਉਹ ਤੋਹਫਾ ਹੀ ਨਹੀਂ ਮਿਲਿਆ। ਜਦੋਂ 2022 ਦੇ ਵਿੱਚ ਇਹਨਾਂ ਦੀ ਸਰਕਾਰ ਬਣੀ ਸੀ ਨਾ, ਅਸੀਂ ਕੱਚਿਆਂ ਮੁਲਾਜ਼ਮਾਂ ਨੇ, ਸਾਰਿਆਂ ਡਿਪਾਰਟਮੈਂਟਾਂ ਦੇ ਮੁਲਾਜ਼ਮਾਂ ਨੇ ਇਹ ਸੋਚਿਆ ਹੈ ਕਿ ਨਵੀਂ ਸਰਕਾਰ ਆਊਗੀ ਪੰਜਾਬ ਦੇ ਵਿੱਚ, ਕੋਈ ਸਾਡੇ ਬਾਰੇ ਵੀ ਸੋਚੂਗੀ। ਉਦੋਂ ਇਹਨਾਂ ਨੇ ਬਹੁਤ ਵੱਡੇ ਵੱਡੇ ਲਾਰੇ ਲਾਏ ਕਿ ਜਿਹੜਾ ਵਾ ਅਸੀਂ ਆਉਂਦਿਆਂ ਸਾਰੀ ਸਾਡੀ ਸਰਕਾਰ ਆਊਗੀ, ਆਮ ਆਦਮੀ ਪਾਰਟੀ ਦੀ ਸਰਕਾਰ ਆਊਗੀ ਤੇ ਅਸੀਂ ਹਰਾ ਪੈਨ ਜਿਹੜਾ ਵਾ ਉਹ ਕੱਚੇ ਮੁਲਾਜ਼ਮਾਂ ਲਈ ਵਰਤਾਂਗੇ ਤੇ ਕੋਈ ਕੱਚਾ ਸ਼ਬਦ ਹੀ ਖਤਮ ਕਰ ਦਾਂਗੇ ਪੰਜਾਬ ਚੋਂ।
ਤੇ ਕੱਚਾ ਕਰਤਾ
ਕੱਚਾ ਸਰ ਤੁਸੀਂ ਦੇਖਦੇ ਪਏ ਜੇ, ਜੇ ਕੱਚਾ ਸ਼ਬਦ ਪੱਕਾ ਕੀਤਾ ਹੋਵੇ ਤੇ ਸਾਡਾ ਦਿਮਾਗ ਫਿਰਿਆ ਵੀ ਜਿਹੜਾ ਸੜਕਾਂ ਤੇ ਇਹਨਾਂ ਦਾ ਪਿੱਟ ਸਿਆਪਾ ਕਰਾਂਗੇ ਆਣ ਕੇ। ਫਿਰ ਹਰ ਜਗ੍ਹਾ ਤੇ ਅਸੀਂ ਕਿਤੇ ਵੀ ਜਿਮਨੀ ਚੋਣ ਦੇ ਵਿੱਚ ਜਾ ਕੇ ਇਹਨਾਂ ਨੂੰ ਇੱਕ ਵਾਰ ਇਹਨਾਂ ਦੇ ਕੰਨ ਖੋਲ੍ਹਦੇ ਆ, ਪਰ ਇਹ ਅੰਨੀ ਬੋਲੀ ਸਰਕਾਰ ਇਹੋ ਜਿਹੀ ਸਰਕਾਰ ਆ ਕਿ ਇਹਨਾਂ ਨੂੰ ਕੱਚਾ ਮੁਲਾਜ਼ਮ ਹੀ ਨਹੀਂ ਦਿਖਦਾ। ਕੰਮ ਕਰਨ ਨੂੰ ਅਸੀਂ ਪੱਕੇ ਮੁਲਾਜ਼ਮਾਂ ਦੇ ਬਰਾਬਰ ਕੰਮ ਕਰਦੇ ਆ, ਇਹ ਨਹੀਂ ਕਿ ਸਾਡੀਆਂ ਕੋਈ ਕੁਆਲੀਫਿਕੇਸ਼ਨਾਂ ਨਹੀਂ ਪੂਰੀਆਂ, ਅਸੀਂ ਕੁਆਲੀਫਿਕੇਸ਼ਨਾਂ ਪੂਰੀਆਂ ਕਰਦੇ ਆ, ਪਰ ਫਿਰ ਵੀ ਸਾਡਾ ਹਾਲੇ ਤੱਕ ਕੋਈ ਹੱਲ ਨਹੀਂ ਕੀਤਾ ਗਿਆ ਸਰਕਾਰ ਵੱਲੋਂ।
ਨਹੀਂ, ਸਰਕਾਰ ਨੇ ਤਾਂ ਪੂਰੇ ਦੇਸ਼ ਦੇ ਵਿੱਚ ਜਿੱਥੇ ਜਿੱਥੇ ਬੋਰਡ ਲਾਤੇ ਸੀ, ਇਸ਼ਤਿਹਾਰ ਦਿੱਤੇ ਸੀ ਕਿ ਪੰਜਾਬ 'ਚ ਕੱਚੇ ਮੁਲਾਜ਼ਮ ਪੱਕੇ, ਤੁਸੀਂ ਕਿਵੇਂ ਰਹਿ ਗਏ ਇਕੱਲੇ? ਤੁਸੀਂ ਤਾਂ ਨਹੀਂ ਰਹਿ ਗਏ ਵਿੱਚੋਂ ਕਿਤੇ?
ਸਰ ਉਹ ਸਿਰਫ ਇੱਕ ਦਿਖਾਵਾ ਵਾ, ਉਹ ਪੰਜਾਬ ਦੀ ਜਨਤਾ ਨੂੰ ਇੱਕ ਗੁੰਮਰਾਹ ਕਰਨ ਦੇ ਪੋਸਟਰ ਲਾਏ ਆ ਇਹਨਾਂ ਨੇ। ਕੋਈ ਮੁਲਾਜ਼ਮ ਪੱਕਾ ਨਹੀਂ ਜੋ ਕੀਤਾ। 52,000 ਮੁਲਾਜ਼ਮ ਲਿਖੀ ਜਾਂਦੇ, 52,000 ਅਸੀਂ ਪੱਕਾ ਕਰਤਾ, 55,000 ਪੱਕਾ ਕਰਤਾ, ਪਰ ਜੇ ਪੱਕੇ ਕੀਤੇ ਹੋਣ ਤੇ ਆਹ ਬੰਦੇ ਕਿਹੜੇ ਆ? ਸਾਨੂੰ ਇਹ ਵੀ ਆਣ ਕੇ ਇੱਥੇ ਕੋਈ ਨਾ ਕੋਈ ਇਹਨਾਂ ਦਾ ਬੰਦਾ ਆਣ ਕੇ ਸਾਨੂੰ, ਇਹਨਾਂ ਦਾ ਕੋਈ ਵੀ ਸਰਕਾਰ ਦਾ ਇੱਥੇ ਨੁਮਾਇੰਦਾ ਆਣ ਕੇ ਸਾਨੂੰ ਦੱਸ ਦੇ ਵੀ ਆਹ ਜਿਹੜੇ ਬੰਦੇ ਬੈਠੇ ਆ, ਇਹ ਕੌਣ ਬੈਠੇ ਆ?
ਭਾਜੀ
ਫਿਰ 52,000 ਚ ਇਹ ਨਹੀਂ ਸੀ ਆਉਂਦੇ। ਜੇ 52,000 ਤੁਸੀਂ ਪੱਕੇ ਕਰਤੇ, 52,000 ਚ ਨਹੀਂ ਸੀ ਆਉਂਦੇ।
52,000 ਕਹਿੰਦੇ ਆ ਜੀ, ਅਸੀਂ ਕਹਿੰਦੇ 52 ਬੰਦੇ ਵੀ ਪੱਕੇ ਕੀਤੇ।
ਹਾਂਜੀ।
ਇਹ 52,000 ਕਹਿੰਦੇ, ਅਸੀਂ ਕਹਿੰਦੇ 52 ਬੰਦੇ ਵੀ ਪੱਕੇ ਕੀਤੇ ਹੁਣ ਪੰਜਾਬ ਦੇ ਵਿੱਚ, ਸਾਨੂੰ ਉਹ ਵਿਖਾ ਦੇਣ ਵੀ ਕਿਹੜੇ ਇਹਨਾਂ ਨੇ ਪੱਕੇ ਕੀਤੇ ਆ।
ਹੂੰ
ਆ ਤੁਹਾਡੇ ਸਾਹਮਣੇ ਵੇਖ ਲਓ, ਅਲੱਗ-ਅਲੱਗ ਪੰਜਾਬ ਚੋਂ ਯੂਨੀਅਨਾਂ ਆਈਆਂ ਵਾ ਜਿਹੜੀਆਂ ਇੱਥੇ ਇਹਨਾਂ ਦਾ ਪੇਟ ਸਿਆਪਾ ਕਰਨ ਡਈਆਂ।
ਹਾਂ ਹੂੰ
ਜੇ ਇਹਨਾਂ ਨੇ ਇਹਨਾਂ ਨੂੰ ਪੱਕਿਆਂ ਕੀਤਾ ਹੁੰਦਾ ਤਾਂ ਇੱਦਾਂ ਸੜਕਾਂ ਤੇ ਹੀ ਬਹਿੰਦੇ।
ਹੂੰ
ਠੀਕ ਹੈ ਜੀ।
ਅਸੀਂ ਸਰ ਦੇਖੋ, ਅਸੀਂ ਭਵਿੱਖ ਅਸੀਂ ਭਾਰਤ ਦਾ, Punjab ਦਾ ਨਹੀਂ ਇਕੱਲਾ, ਅਸੀਂ ਪੂਰੇ ਭਾਰਤ ਦਾ ਭਵਿੱਖ ਬਣਾ ਰਹੇ ਹਾਂ, ਕਿਉਂਕਿ ITI ਦੇ ਵਿੱਚ ਸਕਿੱਲ ਵਰਕਰ ਬਣ ਕੇ ਬੱਚਿਆਂ ਨੇ ਨਿਕਲਣਾ ਹੁੰਦਾ ਵਾ, ਉਹਨੇ ਹੀ ਅੱਗੇ ਜਿਹੜੀਆਂ ਫੈਕਟਰੀਆਂ ਚੱਲਦੀਆਂ ਵਾ ਉਹਨਾਂ ਫੈਕਟਰੀਆਂ ਦੇ ਵਿੱਚ ਜਾ ਕੇ ਵਰਕਰ ਬਣਨਾ ਹੁੰਦਾ।
ਸਾਨੂੰ ਵੀ ਕਰੀਬ ਕਰੀਬ 12 ਸਾਲ ਹੋ ਗਏ ਆ ਜੀ।
ਪਰ ਉਹਨਾਂ ਦਾ ਅਸੀਂ ਭਵਿੱਖ ਸਵਾਰ ਰਹੇ, ਪਰ ਸਾਡਾ ਭਵਿੱਖ ਜਿਉਂ ਦਾ ਤਿਉਂ 4 ਸਾਲ ਹੋ ਗਏ ਉੱਥੇ ਦਾ ਉੱਥੇ ਹੀ ਆ। ਸਾਡਾ ਭਵਿੱਖ ਦਿਨੋਂ ਦਿਨ ਸਾਨੂੰ, ਕਿਉਂਕਿ ਇਹਨਾਂ ਸਰਕਾਰਾਂ ਤੋਂ ਕੋਈ ਉਮੀਦ ਨਹੀਂ ਹੈਗੀ, ਕਿਉਂਕਿ 4 ਸਾਲ ਨਿਕਲ ਗਏ ਆ। ਤੇ ਪਰ ਫਿਰ ਵੀ ਅਸੀਂ ਇਹ ਚਾਹੁੰਦੇ ਆ ਕਿ ਜਿਹੜਾ ਕੁਝ ਨਾ ਕੁਝ ਪਰਸੈਂਟ ਉਮੀਦ ਇੱਥੇ ਲੈ ਕੇ ਆਏ ਆ ਕਿ ਅੱਜ ਅਸੀਂ ਇੱਥੇ ਆਏ ਆ ਕਿ ਸਾਡੀ ਗੱਲ ਜਿਹੜੀ ਸਰਕਾਰ ਸੁਣੂਗੀ ਤੇ ਸਾਡੇ ਬਾਰੇ ਕੋਈ ਨਾ ਕੋਈ ਜਿਹੜਾ ਵਾ ਜੋ ਸਾਡੀਆਂ ਮੰਗਾਂ ਵਾ, ਮੰਗਾਂ ਨੂੰ ਸਾਡੀਆਂ ਨੂੰ ਪੂਰਾ ਕਰੂਗੀ।
ਮੁੱਖ ਮੰਤਰੀ ਕਹਿੰਦੇ ਆ ਕਿ ਅਸਲ ਲੋਕ ਤਾਂ ਬਾਗੋ ਬਾਗ ਹੈ, ਪਰ ਕੁਝ ਵਿਰੋਧੀਆਂ ਦੇ ਛੱਡੇ ਹੋਏ ਆ ਜਿਹੜੇ ਸਾਡਾ ਵਿਰੋਧ ਕਰਦੇ ਆ, ਬਾਕੀ ਲੋਕ ਤਾਂ ਕੋਈ ਔਖੇ ਨਹੀਂ ਸਾਡੇ ਤੋਂ।
ਸਰ, ਇਹ ਕਿਸੇ ਦਾ ਕੋਈ ਨਹੀਂ ਇੱਥੇ ਜਿਹੜਾ ਜੋ ਵੀ ਇੱਥੇ ਮੁਲਾਜ਼ਮ ਆਇਆ ਉਹ ਆਪਣੇ ਲਈ ਆਇਆ, ਕਿਸੇ ਪਾਰਟੀ ਵੱਲੋਂ ਨਹੀਂ ਆਇਆ। ਕਿਉਂਕਿ ਇਹ ਜਿਹੜੇ ਮੁਲਾਜ਼ਮ ਆ ਰਹੇ ਆ, ਮੁਲਾਜ਼ਮ ਸਾਰੇ ਜਿਹੜੇ ਕੱਚੇ ਮੁਲਾਜ਼ਮ ਆ, ਇਹਨਾਂ ਦਾ ਕਿਸੇ ਪਾਰਟੀ ਨਾਲ ਕੋਈ ਸੰਬੰਧ ਨਹੀਂ ਹੈਗਾ। ਇਹ ਤੇ ਵੇਖੋ, ਜਦੋਂ ਉਹਨਾਂ ਨੂੰ ਹੁਣ ਕੋਈ ਗੱਲ ਨਹੀਂ ਆਉਂਦੀ, ਜਦੋਂ ਮੁਲਾਜ਼ਮ ਆਣ ਕੇ ਇਹਨਾਂ ਕੋਲ ਸਵਾਲ ਕਰਦੇ ਆ, ਹਰੇਕ ਸ਼ਹਿਰ ਦੇ ਵਿੱਚ ਜਿੱਥੇ ਵੀ ਜਿਮਨੀ ਚੋਣ ਹੁੰਦੀ ਜਾਂ ਮੀਟਿੰਗਾਂ ਵੇਲੇ ਜਾਂ ਧਰਨਾ ਪ੍ਰਦਰਸ਼ਨ ਹੁੰਦਾ, ਇਹਨਾਂ ਨੂੰ ਸਵਾਲ ਕੀਤਾ ਜਾਂਦਾ ਕਿ ਅਸੀਂ ਕਿੱਦਾਂ ਰਹਿ ਗਏ? ਜੇ ਤੁਸੀਂ 52,000 ਪੱਕਾ ਕਰਤਾ ਤੇ ਸਾਨੂੰ 52 ਬੰਦੇ ਦਿਖਾ ਦਿਓ ਜਿਹਨਾਂ ਦੇ ਅੱਜ ਤੱਕ ਜਿਹੜੇ ਪੱਕੇ ਕੀਤੇ ਆ ਤੁਸੀਂ, ਕਿਉਂਕਿ ਜੇ ਉਹਨਾਂ ਨੇ ਪੱਕੇ ਕੀਤੇ ਹੁਣ ਤੇ ਇਹ ਬੰਦੇ ਕਿਹੜੇ ਆਣ ਕੇ ਬਹਿ ਗਏ ਇੱਥੇ ਫਿਰ? ਹਾਂਜੀ।
ਮਤਲਬ ਇਹ ਸਰਕਾਰ ਕਹਿੰਦੀ ਸੀ ਦਿੱਲੀ ਮਾਡਲ ਲਾਗੂ ਹੋਇਆ ਹੀ ਦਿੱਲੀ ਮਾਡਲ?
ਦਿੱਲੀ ਮਾਡਲ ਕਾਹਦਾ ਜੀ? ਦਿੱਲੀ 'ਚ ਮਾਡਲ ਫਿਰ ਉਹਨਾਂ ਦਾ ਚੈੱਕ ਹੋ ਗਿਆ ਨਾ ਜੀ, ਆਹੀ ਇਲੈਕਸ਼ਨ ਚੈੱਕ ਹੋ ਗਿਆ, ਕੇਜਰੀਵਾਲ ਪੰਜਾਬ ਤੁਰਿਆ ਫਿਰਦਾ।
ਹਾਂ
ਜੇ ਦਿੱਲੀ ਦੇ ਵਿੱਚ ਵਧੀਆ ਕੀਤਾ ਹੁੰਦਾ ਤਾਂ ਪੰਜਾਬ 'ਚ ਵੀ ਵਧੀਆ ਕਰਦੇ। ਉਹ ਸੱਚ ਕਹਿ ਰਹੇ ਜੀ, ਦਿੱਲੀ 'ਚ ਉਹਨਾਂ ਨੇ ਕੀਤਾ ਕੁਛ ਨਹੀਂ ਸੀ, ਤਾਂਹੀਓ ਹਾਰ ਗਏ, ਪੰਜਾਬ 'ਚ ਆ ਗਏ ਆ। ਹੁਣ ਪੰਜਾਬ 'ਚ ਉੱਥੋਂ ਦੀ ਜਿੰਨੀ ਟੀਮ ਹੈ ਇੱਥੇ ਲਾਈ ਬੈਠੇ ਆ ਜੀ, ਜਿਨ੍ਹਾਂ ਦਾ ਕੋਈ ਪ੍ਰੋਸੈਸ ਨਹੀਂ, ਕੋਈ ਕੰਮ ਨਹੀਂ ਹੈਗਾ ਕਿਸੇ ਤਰ੍ਹਾਂ ਦਾ ਵੀ, ਕੋਈ ਅਧਿਕਾਰਤ ਖੇਤਰ ਨਹੀਂ ਹੈਗਾ। ਪੰਜਾਬ ਦਾ ਮੁੱਖ ਮੰਤਰੀ ਹੋਵੇ, 3 ਮੀਟਿੰਗਾਂ ਲੈ ਲਵੇ ਸਾਡੀ ਯੂਨੀਅਨ ਨਾਲ, ਹਰਪਾਲ ਚੀਮਾ ਜੀ ਨਾਲ ਵੱਖਰੀਆਂ ਮੀਟਿੰਗਾਂ ਹੋ ਗਈਆਂ, ਹਰਜੋਤ ਬੈਂਸ ਜੀ ਨਾਲ ਵੱਖਰੀਆਂ ਮੀਟਿੰਗਾਂ ਹੋਈਆਂ। ਇੱਕ ਮੁੱਖ ਮੰਤਰੀ ਦੇ ਸਟੇਟ ਦਾ ਮੁਖੀ ਹੋਵੇ, ਉਹਦਾ ਆਖਿਆ ਹੋਇਆ ਡਿਪਾਰਟਮੈਂਟ ਦੇ ਵਿੱਚ ਮੰਨਿਆ ਨਾ ਜਾਵੇ, ਕੀ ਉਹ ਮੁੱਖ ਮੰਤਰੀ ਕਹਾਉਣ ਦੇ ਕਾਬਲ ਹੈ?
ਉਹ ਤਾਂ ਕਹਿੰਦੇ ਪਾਵਰ ਹੀ ਸਾਰੀ ਮੁੱਖ ਮੰਤਰੀ ਕੋਲੇ ਆ, ਹਰਾ ਪੈਨ ਆ ਉਹਨਾਂ ਕੋਲੇ।
ਪਾਵਰ ਕਿੱਥੇ ਹੈ ਜੀ? ਇਹ ਤਾਂ ਸਿਰਫ ਸਟੈਂਪ ਰਹਿ ਗਈ, ਸਟੈਂਪ ਇਹਨਾਂ ਕੋਲੇ। ਹਰਾ ਪੈਨ ਕਹਿੰਦੇ ਸੀ ਚੱਲੂਗਾ ਜੀ, ਚੱਲਦਾ ਦਿਸਿਆ ਨਹੀਂ ਗਾ ਜੀ।
ਹਾਂ, ਇਹ ਉਹ ਤਾਂ ਖੁਦ ਅਧਿਆਪਕ ਦੇ ਪੁੱਤਰ ਨੇ, ਤੁਸੀਂ ਵੀ ਇੱਕ ਉਸੇ ਵਰਗ ਚ ਆਉਣੇ ਆ। ਉਹ ਤਾਂ ਕਹਿੰਦੇ ਸੀ ਅਧਿਆਪਕਾਂ ਦੇ ਤਾਂ ਵਾਰੇ ਨਿਆਰੇ ਹੋ ਜਾਣੇ, ਅਧਿਆਪਕ ਤਾਂ ਖੁਸ਼ ਵੀ ਬੜੇ ਸੀ।
ਬਿਲਕੁਲ ਜੀ, ਇਹ ਸੱਚ ਹੈ ਵੀ ਉਹ ਅਧਿਆਪਕ ਸੀਗੇ।
ਹਾਂ
ਸਰਦਾਰ ਮਹਿੰਦਰ ਸਿੰਘ ਜੀ ਦਾ ਨਾਮ ਵਰਤ ਕੇ ਇਹਨਾਂ ਨੇ ਉਹਨਾਂ ਦੀ ਮਦਰ ਲਈ ਤਾਂ ਪੈਨਸ਼ਨ ਜ਼ਰੂਰ ਹੈਗੀ ਆ।
ਹਾਂ
ਸਾਡੇ ਕਈ ਪੈਨਸ਼ਨ ਓਲਡ ਸਾਥੀ ਜਿਹੜੇ ਆ ਉਹ ਪੈਨਸ਼ਨ ਲਈ ਵੀ ਸੰਘਰਸ਼ ਕਰ ਰਹੇ ਆ। ਪੈਨਸ਼ਨ ਤਾਂ ਛੱਡੋ, ਸਾਨੂੰ ਅੰਡਰ ਡਿਪਾਰਟਮੈਂਟ ਲਈ ਸੰਘਰਸ਼ ਕਰਨਾ ਪੈ ਰਿਹਾ ਜੀ। ਇੱਕ ਮਾਸਟਰ ਦੇ ਪੁੱਤ ਨੂੰ ਸਾਨੂੰ ਸਮਝਾਉਣਾ ਪਵੇ,
ਹੂੰ
ਜੇ ਉਹ ਪੜ੍ਹੇ ਹੁੰਦੇ ਕਿਸੇ ਤਰੀਕੇ ਦੇ ਇਸ ਤਰੀਕੇ ਆਉਂਦੇ। ਉਹ ਡਰਾਮੇਬਾਜ਼ ਸੀਗੇ, ਡਰਾਮਾ ਕਰ ਰਹੇ ਆ ਜੀ, ਪੰਜਾਬ ਦੇ ਲੋਕਾਂ ਨੂੰ ਲੁੱਟ ਰਹੇ ਆ। ਪਹਿਲਾਂ NRIਆਂ ਨੂੰ ਲੁੱਟ ਕੇ ਪੰਜਾਬ ਦੇ ਲੋਕਾਂ ਨੂੰ, NRI ਜਿੰਨੇ ਬੈਠੇ ਆ ਉਹਨਾਂ ਨੂੰ ਲੁੱਟਿਆ ਕਿ ਮੈਂ ਪੰਜਾਬ ਨੂੰ ਸਵਰਗ ਬਣਾ ਦੂੰਗਾ, ਪਰ ਪੰਜਾਬ ਦੇ ਹਾਲਾਤ ਤੁਹਾਨੂੰ ਵੀ ਪਤਾ ਜੀ ਕੀ ਹਾਲਾਤ।
ਬਦਲਿਆ ਨਹੀਂ ਕੁਛ ਤੁਹਾਡੀ ਜ਼ਿੰਦਗੀ 'ਚ?
ਮੇਰੀ ਸੋਚ ਮੁਤਾਬਕ ਤਾਂ ਨਹੀਂ ਬਦਲਿਆ ਜੀ। ਮੇਰੀ ਸੋਚ ਦਾ ਮੁਤਾਬਕ ਛੱਡੋ, ਮਾੜਾ ਜਿਹਾ ਕੈਮਰਾ ਘੁਮਾ ਕੇ ਵੇਖ ਲਓ ਜੀ ਚੌਂਕ ਦੇ ਦੁਆਲੇ ਹਾਲਾਤ ਕੀ ਆ, ਕਿੰਨੀਆਂ ਯੂਨੀਅਨ ਆ। ਕੋਈ ਇੱਕ ਯੂਨੀਅਨ ਹੋਵੇ ਤਾਂ ਮੰਨ ਲਈਏ ਵੀ ਕੋਈ ਇੱਕ ਯੂਨੀਅਨ ਤਿਆਰ ਹੋ ਕੇ ਇੱਥੇ ਆ ਗਈ ਹੈ ਜੀ ਇਹਨਾਂ ਦਾ ਵਿਰੋਧ ਕਰਨ ਵਾਸਤੇ।
ਉਹ ਤਾਂ ਕਹਿੰਦੇ ਬਦਲਾਅ ਆਇਆ, ਤੁਹਾਨੂੰ ਨਹੀਂ ਆਇਆ ਦੱਸਿਆ।
ਬਦਲਾ ਲੈਣ ਲਈ ਜ਼ਰੂਰ ਆਏ ਆ ਜੀ ਪੰਜਾਬ ਦੇ ਲੋਕਾਂ ਤੋਂ, ਇਹ ਬਦਲਾਅ ਨਹੀਂ ਆਇਆ ਇਹਨਾਂ ਦਾ।
ਅੱਛਾ, ਬਦਲਾ। ਭੈਣ ਜੀ, ਤੁਹਾਨੂੰ ਨਹੀਂ, ਤੁਹਾਡੇ ਨਹੀਂ ਜ਼ਿੰਦਗੀ 'ਚ ਕੋਈ ਬਦਲਾਅ ਆਇਆ?
ਨਹੀਂ ਸਰ, ਕੋਈ ਨਹੀਂ, ਕਿਉਂਕਿ ਇਹਨਾਂ ਦੇ ਬਾਰ-ਬਾਰ ਲਾਰੇ ਲਾਉਣ ਤੇ ਕੋਈ ਬਸ ਲਾਰੇ ਮੀਟਿੰਗਾਂ ਦੇ ਵਿੱਚ ਲਾਰੇ ਕਿ ਹਾਂ ਪੱਕੇ ਕਰ ਦਿੱਤਾ ਜਾਊਗਾ, ਪੱਕੇ ਕਰ ਦਿੱਤਾ ਜਾਊਗਾ, ਲੇਕਿਨ ਕੋਈ ਪੱਕਿਆ ਨਹੀਂ ਕੀਤਾ ਗਿਆ।
ਹੂੰ
ਹਰ ਵਾਰ ਮੀਟਿੰਗ ਰੱਖ ਕੇ ਇਹੀ ਕਰ ਦਿੱਤਾ ਜਾਂਦਾ ਹੈ ਕਿ ਮਿੱਠੀ ਗੋਲੀ ਦੇ ਕੇ ਕਿ ਹਾਂ ਤੁਹਾਨੂੰ ਪੱਕੇ ਕੀਤਾ ਜਾਊਗਾ, ਤੁਹਾਡੇ ਬਾਰੇ ਵਿਚਾਰ ਕੀਤਾ ਜਾਊਗਾ, ਪਰ ਕੋਈ ਪੱਕਿਆ ਨਹੀਂ ਕੀਤਾ ਗਿਆ।
ਹੂੰ
ਜਿੰਨੇ ਵੀ ਇੰਸਟ੍ਰਕਟਰ ਹੈ ਕੱਚੇ, ਉਹ ਸਾਰੇ 15,000 ਤੇ ਜੌਬ ਕਰ ਰਹੇ ਆ ਹੈ। ਤੁਸੀਂ ਆਪ ਸੋਚ ਸਕਦੇ ਹੋ ਕਿ ਇੱਕ 15,000 ਤੇ ਕਿਹਦਾ ਗੁਜ਼ਾਰਾ ਹੋ ਸਕਦਾ? ਕਿਸੇ ਦਾ ਗੁਜ਼ਾਰਾ ਨਹੀਂ ਹੋ ਸਕਦਾ।
ਫਿਰ ਜਿਹੜੇ ਬੋਰਡ ਲੱਗੇ ਸੀ ਪੱਕੇ ਹੋਣ ਦੇ, ਉਹ ਕਿਹਦੇ ਲੱਗੇ ਸੀ?
ਸਾਰੇ ਇੱਕ ਲਾਰੇ ਹੀ ਆ ਪੱਕੇ ਹੋਣ ਦੇ ਜੀ, ਇਹ ਬੋਰਡ ਹੀ ਬਸ ਲਾਰੇ ਲਾਏ ਗਏ ਆ। ਜਿਹੜੇ ਬੋਰਡ ਲੱਗੇ ਆ ਨਾ ਕਿ ਪੱਕੇ ਕਰ ਦਿੱਤਾ ਗਿਆ ਵਾ ਸਾਰਾ ਕੁਝ, ਬਹੁਤ ਪੱਕੇ ਹੋ ਗਏ, ਕੋਈ ਪੱਕੇ ਨਹੀਂ ਹੋਏ, ਸਾਰੇ ਕੱਚੇ ਹੀ ਨੇ ਹਾਲ ਤੱਕ।
ਮਾਨ ਸਾਹਿਬ ਤਾਂ ਕਹਿੰਦੇ ਆ ਕਿ ਕੁਝ ਕੁ ਵਿਰੋਧੀ ਹੈ, ਬਾਕੀ ਤਾਂ ਲੋਕ ਮੇਰੇ ਤੋਂ ਖੁਸ਼ ਬਹੁਤ।
ਨਹੀਂ ਸਰ, ਜੇ ਵੇਖੋ, ਜੇ ਪੱਕੇ ਕੋਈ ਹੋਏ ਹੁੰਦੇ ਹੈ ਤਾਂ ਆ ਜਿੰਨਾ ਹਜੂਮ ਆ, ਹੋਰ ਕਿੰਨੇ ਸਾਰੇ ਆਏ ਹੋਏ ਆ, ਸਾਰੇ ਇਸ ਕਰਕੇ ਹੀ ਆਏ ਹੋਏ ਹੁੰਦੇ ਕਿ ਸਾਨੂੰ ਪੱਕੇ ਕਰੋ, ਪੱਕੇ ਕਰੋ, ਪੱਕੇ ਹੋਣ ਦੇ ਨਾਰੇ ਹੀ ਲੱਗਦੇ ਅੱਜ ਸੜਕਾਂ ਤੇ। ਔਰ ਆਪਾਂ ਮਤਲਬ ਅੱਜ ਤੇ ਸਿਰਫ ਆਪਾਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਜੇ ਅਗਰ ਸੁਣਵਾਈ ਨਾ ਹੋਈ ਤਾਂ ਅੱਗੇ ਤੋਂ ਆਪਾਂ ਤਿੱਖਾ ਸੰਘਰਸ਼ ਜਾਰੀ ਰੱਖਾਂਗੇ।
ਰੰਗਲਾ ਪੰਜਾਬ ਬਣਿਆ ਜਿਹੜਾ ਮਾਨ ਸਾਹਿਬ ਆਂਦੇ ਆ?
ਨਹੀਂ ਸਰ, ਆਪਾਂ ਨੂੰ ਤਾਂ ਕੋਈ ਦਿਸਦਾ ਨਹੀਂ।
ਤੁਹਾਨੂੰ ਨਹੀਂ ਦਿਸਦਾ ਹੈਗਾ?
ਨਹੀਂ ਸਰ, ਸਾਨੂੰ ਨਹੀਂ ਕੋਈ ਦਿਸਦਾ।
ਕਾਹ ਤੋਂ ਨਹੀਂ ਦਿਸਦਾ ਹੈਗਾ? ਮਾਨ ਸਾਹਿਬ ਤਾਂ ਕਹਿੰਦੇ ਬਣ ਗਿਆ।
ਕਿਉਂਕਿ ਵੇਖੋ, ਜਿਹੜਾ ਬੰਦਾ ਇੱਕ 15,000 ਨੌਕਰੀ ਕਰੂਗਾ 15,000 ਤੇ ਹਨਾ, ਉਹਨੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਨਾ, ਦੋ ਬੱਚੇ ਪਾਲਣੇ, ਆਪਣੇ ਪਰਿਵਾਰ ਦਾ ਪੂਰਾ ਖਰਚਾ ਚੁੱਕਣਾ ਹਨਾ, ਤੇ ਉਹ ਤੇ ਵੇਖੋ ਉਹ ਕਿੱਦਾਂ ਕਹੂਗਾ ਕਿ ਰੰਗਲਾ ਪੰਜਾਬ ਆ? ਤੁਸੀਂ ਆਪ ਸਿਆਣੇ ਹੋ।
ਰੰਗਲਾ ਪੰਜਾਬ ਬਣਿਆ ਨਹੀਂ ਜੀ?
ਰੰਗਲਾ ਪੰਜਾਬ ਦਾ ਤੁਸੀਂ ਇਹ ਵੇਖ ਲਓ ਵੀ ਜੇ ਇਹਨਾਂ ਨੇ ਆਪਦੀਆਂ ਤਨਖਾਹਾਂ ਵਧਾਉਣੀਆਂ ਹੋਣ ਐਮਐਲਏ ਨੇ, ਤਾਂ ਇਹ ਮਿੰਟ ਲਾਉਂਦੇ ਆ ਜੀ, ਹੱਥ ਖੜੇ ਕਰਕੇ ਡੈਸਕਾਂ ਤੇ ਹੱਥ ਮਾਰ ਕੇ ਕਹਿੰਦੇ ਹਾਂਜੀ ਓਕੇ ਆ ਜੀ।
ਠੀਕ ਹੈ।
ਤੇ ਸਾਡੀਆਂ ਤਨਖਾਹਾਂ ਸੇਮ ਦੀਆਂ ਸੇਮ, 4 ਸਾਲ ਪਹਿਲਾਂ ਵੀ ਉਨੀਆਂ ਸੀ, ਅੱਜ ਵੀ ਉਨੀਆਂ ਹੀ ਆ ਜੀ। ਕਾਹਦਾ ਬਦਲਾਅ ਆ ਗਿਆ ਜੀ? ਨਹੀਂ ਬਦਲਾਅ ਆਇਆ ਬਾਈ, ਬਿਲਕੁਲ ਨਹੀਂ ਬਦਲਾਅ ਆਇਆ ਹੁੰਦਾ ਸਰ ਜੀ, ਨਹੀਂ ਆਉਂਦੇ ਸੀ ਅਸੀਂ।
ਲੱਗਿਆ ਨਹੀਂ ਹੈ। ਭਗਵੰਤ ਮਾਨ ਤਾਂ ਕਹਿੰਦੇ ਹੁਣ ਵੋਟ ਮੰਗਣ ਜਾਓਗੇ, ਤੁਹਾਨੂੰ ਕੁਝ ਕਹਿਣ ਦੀ ਲੋੜ ਨਹੀਂ, ਲਿਸਟ ਲੈ ਜਾਓ ਆਪਣੇ ਕੰਮਾਂ ਦੀ, ਜਾ ਕੇ ਅਗਲੇ ਮੂਹਰੇ ਰੱਖ ਦਿਓ, ਅਗਲਾ ਮਜਬੂਰੀ 'ਚ ਵੋਟ ਪਾ ਦੂਗਾ।
ਹਾਂਜੀ, ਬਹੁਤ ਵਧੀਆ ਗੱਲ ਕੀਤੀ ਆ ਸਰ ਤੁਸੀਂ।
ਹਾਂ
ਮੈਂ ਸੁਣਿਆ ਮਸਤੂਆਣੇ ਵਾਲਾ ਜਿਹੜਾ ਉਹ ਨੀਂਹ ਪੱਥਰ ਹੈ, ਉਹ ਵੀ ਗੁੰਮ ਹੋਣ ਲੱਗਾ ਸੀਗਾ ਜੀ।
ਹਾਂ ਹਾਂ
ਸਾਡੇ ਇੰਸਟੀਚਿਊਟਾਂ ਨੂੰ ਡਿਵੈਲਪ ਕਰਨ ਦੀ ਗੱਲ ਕਰ ਰਹੇ ਆ ਨਾ, ਐਜੂਕੇਸ਼ਨ ਡਿਵੈਲਪਮੈਂਟ ਦੀ, ਤਾਂ ਐਜੂਕੇਸ਼ਨ ਦਾ ਜਲੂਸ ਕੱਢਤਾ ਜੀ ਇਹਨਾਂ ਨੇ ਫੜ ਕੇ।
ਹਾਂ।
ਅਧਿਆਪਕਾਂ ਤੋਂ ਤਾਂ ਉਹ ਕੰਮ ਕਰਵਾ ਰਹੇ ਆ ਜਿਹੜੇ ਉਹਨਾਂ ਦੇ ਕਰਨ ਦੇ ਯੋਗ ਨਹੀਂ। ਬੱਚੇ ਪੜ੍ਹਾਉਣਾ ਉਹਨਾਂ ਦਾ ਕੰਮ ਹੈ ਕਿ ਇਹਨਾਂ ਦੇ ਆਹ ਮਿਡ ਡੇ ਮੀਲ ਦੇ ਕੰਮ ਸਾਹਮਣੇ ਇਹਨਾਂ ਦਾ ਕੰਮ ਹੈ?
ਸਿੱਖਿਆ ਕ੍ਰਾਂਤੀ ਆਈ ਨਹੀਂ?
ਕ੍ਰਾਂਤੀ ਬਹੁਤ ਵੱਡੀ ਆਈ ਪਈ ਹੈ ਜੀ, ਇਹਨਾਂ ਦੇ ਨਾਮ ਦੀ ਆ ਗਈ, ਇਹ ਪੈਸਾ ਬਣਾਉਣ ਤੇ ਹੋ ਗਿਆ ਜੀ।
ਉਹ ਤਾਂ ਕਹਿੰਦੇ 1 ਰੁਪਿਆ ਵੀ ਖਾਈਏ ਸਲਫਾਸ ਹੈ ਸਾਡੇ ਲਈ।
ਆਹ ਦੇਖ ਲਓ ਹੁਣ ਫੜੇ ਜਾਂਦੇ, ਹੁਣ ਉਹ ਫੁੱਫੜ ਜੀ ਕਿੱਧਰ ਗਏ ਆ ਜੀ? ਪਠਾਨ ਮਾਜਰਾ ਜੀ ਨੇ ਕੀ ਕਿਹਾ ਸੀਗਾ? ਉਹ ਤਾਂ ਇਹਨਾਂ ਦੇ ਐਮਐਲਏ ਆ, ਵਿਰੋਧੀ ਤਾਂ ਨਹੀਂ, ਲੋਕਾਂ ਨੂੰ ਵਿਰੋਧਾਂ ਨੂੰ ਤਾਂ ਕਹਿ ਸਕਦੇ ਆ ਵਿਰੋਧੀ ਆ ਜੀ, ਉਹ ਤਾਂ ਨਹੀਂ ਵਿਰੋਧੀ।
ਹਾਂ।
ਪਠਾਨ ਮਾਜਰਾ ਜੀ ਤਾਂ ਸ਼ਰੇਆਮ ਕਹਿੰਦੇ ਆ, ਉਹਨਾਂ ਨੂੰ ਤਾਂ ਐ ਫੜਨ ਭੇਜਤਾ, ਕਹਿੰਦੇ ਜਿਵੇਂ ਗੈਂਗਸਟਰਾਂ ਨੂੰ ਫੜਨਾ ਹੁੰਦਾ। ਬਦਲਾਅ ਬਹੁਤ ਵੱਡਾ ਆਇਆ ਵਾ ਜੀ, ਖੁਦ ਦੀ ਸਰਕਾਰ ਦਾ, ਖੁਦ ਦਾ ਇਹਨਾਂ ਦੇ ਫੁੱਫੜ ਜੀ ਲੱਗਦੇ ਆ ਕਹਿੰਦੇ ਰਿਸ਼ਤੇਦਾਰੀ 'ਚ, ਉਹਨਾਂ ਨੂੰ ਫੜਨ ਵਾਸਤੇ ਵੀ ਪੁਲਿਸ ਇਸ ਤਰੀਕੇ ਟਾਸਕ ਫੋਰਸ ਭੇਜੀ ਗਈ ਸੀ, ਸੁਣਨ 'ਚ ਮਿਲਿਆ ਜੀ ਇਹ ਤਾਂ।
ਤਾਂ ਗੱਲਬਾਤ ਕੀਤੀ ITI ਦੇ ਇੰਸਟ੍ਰਕਟਰਾਂ ਦੇ ਨਾਲ, ਉਹਨਾਂ ਦਾ ਇਹ ਕਹਿਣਾ ਕਿ ਕੱਚੇ ਇਹ ਵੀ ਕੱਚੇ ਨੇ, ਤਾਂ ਕਹਿੰਦੇ ਆ ਕਿ ਪੱਕੇ ਪਤਾ ਨਹੀਂ ਕਿਹਨਾਂ ਨੂੰ ਕੀਤਾ, ਕਿੱਥੇ ਕੀਤਾ, ਅਸੀਂ ਤਾਂ ਉਵੇਂ ਦੇ ਉਵੇਂ ਆ। ਤਾਂ ਇਹ ਹਾਲਾਤ ਨੇ। ਤਰਨਤਾਰਨ ਜਿਮਨੀ ਚੋਣ ਤੋਂ ਗਰਾਊਂਡ ਰਿਪੋਰਟ ਹੈ, ਜਿੱਥੇ ਵੱਖ-ਵੱਖ ਜਥੇਬੰਦੀਆਂ ਅੱਜ ਪ੍ਰਦਰਸ਼ਨ ਕਰ ਰਹੀਆਂ।